ਪੰਜਾਬ ਯੂਨੀਵਰਸਿਟੀ ਦੇ ਜ਼ੋਨਲ Youth Festival ਜੋ ਕਿ DAV college ਦੇ ਵਿੱਚ ਆਰਗੇਨਾਈਜ਼ ਕੀਤਾ ਗਿਆ, ਅੱਜ ਪਹੁੰਚੇ ਹੋਏ ਹਾਂ ਜਿੱਥੇ ਚਾਰੇ ਪਾਸੇ ਕੰਪੀਟੀਸ਼ਨ ਦੀ ਮਹਿਕ, ਸਟੂਡੈਂਟਸ ਦਾ ਇੱਕ ਜੋਸ਼, ਜਜ਼ਬਾ, ਐਨਰਜੀ ਦੇਖਣ ਨੂੰ ਮਿਲ ਰਿਹਾ ਹੈ ਤੇ ਟੈਲੈਂਟ ਸਟੇਜ ਤੇ ਵੱਖ-ਵੱਖ ਤਰੀਕੇ ਦੇ ਨਾਲ ਆਪਣੇ ਅੰਦਾਜ਼ ਦੇ ਵਿੱਚ ਆਪਣੇ ਰੰਗ ਬਿਖੇਰ ਰਿਹਾ ਹੈ। ਪਹੁੰਚੇ ਹੋਏ ਹਾਂ ਜੀ DAV college Hoshiarpur ਦੇ ਵਿੱਚ। ਚਾਰੇ ਪਾਸੇ ਦੇਖੋ ਕਿ ਹਰ ਕੋਈ ਤਿਆਰ ਸ਼ਿਆਰ ਹੋ ਕੇ, ਜੱਜਸ ਤੋਂ ਲੈ ਕੇ ਟੀਚਰਸ, ਸਟੂਡੈਂਟਸ, ਹਰ ਕੋਈ ਬਹੁਤ ਹੀ ਐਨਰਜੀ ਦੇ ਵਿੱਚ ਹੈ, ਫੁੱਲ ਔਨ ਮਸਤੀ ਦੇ ਵਿੱਚ ਹੈ। ਤੇ Youth Festival ਦੇ ਦੌਰਾਨ ਅਲੱਗ-ਅਲੱਗ ਵੈਨਿਊਜ਼ ਦੇ ਵਿੱਚ ਜਾਵਾਂਗੇ ਤੇ ਉੱਥੋਂ ਦੇ ਸਟੂਡੈਂਟਸ ਦੇ ਨਾਲ ਮੁਲਾਕਾਤ ਕਰਵਾਵਾਂਗੇ, ਉੱਥੋਂ ਦੇ ਵੱਖਰੇ ਵੱਖਰੇ ਅੰਦਾਜ਼ ਤੁਹਾਡੇ ਸਾਹਮਣੇ ਰੱਖਾਂਗੇ। ਪੰਜਾਬੀ ਸੱਭਿਆਚਾਰ ਨੂੰ ਲੈ ਕੇ ਕਿਹੋ ਜਿਹੀਆਂ ਤਿਆਰੀਆਂ, ਕਿਹੋ ਜਿਹੇ ਅੰਦਾਜ਼ ਦੇ ਵਿੱਚ ਸਟੂਡੈਂਟਸ ਆਪਣੇ ਟੈਲੈਂਟ ਨੂੰ ਲੈ ਕੇ ਆਏ ਨੇ ਵੀ ਉਹ ਵੀ ਤਸਵੀਰਾਂ ਤੁਹਾਨੂੰ ਦਿਖਾਣੀਆਂ ਨੇ। ਪਰ ਤੁਹਾਨੂੰ ਝਾਤ ਮਰਾਉਂਦੇ ਹਾਂ ਅਲੱਗ-ਅਲੱਗ ਵੈਨਿਊਜ਼ ਦੇ ਵਿੱਚ, ਜਿੱਥੇ ਸਿੰਗਿੰਗ ਵੀ ਹੈ, ਡਾਂਸ ਵੀ ਹੈ, ਮਿਊਜ਼ਿਕ ਵੀ ਹੈ, ਡਰਾਮਾ ਵੀ ਹੈ ਤੇ ਹੋਰ ਬਹੁਤ ਸਾਰੇ cultural events. So let's go, ਮੇਰੇ ਨਾਲ ਚੱਲਦੇ ਹਾਂ ਅੱਜ ਦੇ Youth Festival ਦੇ ਵਿੱਚ, ਤੁਹਾਨੂੰ ਮਿਲਵਾਉਂਦੇ ਹਾਂ ਵੱਖਰੇ ਵੱਖਰੇ ਅੰਦਾਜ਼ ਦੇ ਵਿੱਚ ਆਪਣੀ ਕਲਾ ਦਾ ਜੋਹਰ ਦਿਖਾ ਰਹੇ ਸਟੂਡੈਂਟਸ ਦੇ ਨਾਲ। ਪਹੁੰਚੇ ਹੋਏ ਹਾਂ Youth Festival ਦੇ ਵਿੱਚ, ਜਿੱਥੇ ਵੱਖ-ਵੱਖ ਸਟੂਡੈਂਟਸ ਆਪਣੇ ਟੈਲੈਂਟ ਨੂੰ ਦਿਖਾ ਰਹੇ ਨੇ ਆਪਣੇ ਆਪਣੇ ਅੰਦਾਜ਼ ਦੇ ਵਿੱਚ। ਇੱਕ ਪਾਰਟਿਸਪੈਂਟ ਮੌਜੂਦ ਹੈ, ਗੱਲ ਕਰਦੇ ਹਾਂ। ਕੀ ਨਾਮ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਬਲਜਿੰਦਰ ਸਿੰਘ। ਸੋ ਤੁਸੀਂ ਪੂਰੇ ਗੈਟਅਪ ਦੇ ਵਿੱਚ ਰੈਡੀ ਹੋ, ਕਿਹੜੀ ਪਰਫਾਰਮੈਂਸ ਦੇ ਵਿੱਚ ਤੁਸੀਂ ਪਾਰਟਿਸਪੇਟ ਕੀਤਾ ਹੈ?
ਮੈਮ, ਮੈਂ ਫੋਕ ਇੰਸਟਰੂਮੈਂਟ ਦੇ ਵਿੱਚ ਪਾਰਟਿਸਿਪੇਟ ਕੀਤਾ ਸੀਗਾ।
ਓਕੇ, ਫੋਕ। ਅੱਜ ਕੱਲ ਮੈਂ ਕਹਿੰਦੀ ਹਾਂ ਕਿ ਆਪਾਂ ਬਹੁਤ ਟ੍ਰੈਡੀਸ਼ਨਲ ਚੀਜ਼ਾਂ ਭੁੱਲਦੇ ਜਾ ਰਹੇ ਹਾਂ ਨਾ, ਫਿਰ ਵੀ ਤੁਸੀਂ ਹੱਥ ਦੇ ਵਿੱਚ ਇਹ ਮੈਨੂੰ ਸਾਜ਼ ਦਾ ਨਾਮ ਵੀ ਦੱਸਣਾ ਤੇ ਇਹਨੂੰ ਵਜਾ ਕੇ ਵੀ ਦਿਖਾਣਾ ਤੁਸੀਂ।
ਜੀ ਮੈਮ ਜੀ, ਇਸ ਸਾਜ਼ ਦਾ ਨਾਮ ਤੂੰਬੀ ਹੈ ਤੇ ਦੂਜੀ ਗੱਲ ਇਹ ਆ, ਇਹ ਕਸਟਮਾਈਜ਼ਡ ਤੂੰਬੀ ਆ, ਇਹ ਸਪੈਸ਼ਲ ਬਣਾਈ ਹੋਈ ਹੈ ਮੇਰੇ ਹਿਸਾਬ ਨਾਲ, ਮੇਰੇ ਹੱਥਾਂ ਦੇ ਹਿਸਾਬ ਨਾਲ, ਛੋਟੇ ਛੋਟੇ ਹੱਥ ਆ ਮੇਰੇ, ਤੇ ਉਸੇ ਤਰੀਕੇ ਨਾਲ ਬਣਾਈ ਹੋਈ ਆ। ਮੈਂ ਜ਼ਰੂਰ ਇਹ ਵੀ ਵਜਾ ਕੇ ਸੁਣਾਉਂਗਾ।
ਬਿਲਕੁਲ। ਗਾ ਵੀ ਲੈਂਦੇ ਆ ਨਾਲ?
ਤੂੰਬੀ ਨਾਲ ਨਹੀਂ, ਵੈਸੇ ਗਾਉਣਾ ਹੈ ਜੀ।
ਮੇਰਾ ਸਟੂਡੈਂਟ ਹੈ BA final ਦਾ।
ਠੀਕ ਹੈ।
ਠੀਕ ਹੈ ਜੀ। ਔਰ ਜਿਸ ਦਿਨ ਫਸਟ ਟਾਈਮ ਇਹ ਐਡਮਿਟ ਹੋ ਕੇ ਆਇਆ ਤੇ ਦੈਟ ਮੈਂ ਵੈਸੇ ਹੀ ਕਹਿੰਦਾ, ਸਰ ਮੈਨੂੰ ਸ਼ੌਂਕ ਹੈ, ਤੇ that start ਕੀਤਾ, ਕਰਦੇ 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 ਚੱਲ ਅੱਜ ਉਹ ਮਤਲਬ ਕਿ ਇੰਨਾ ਅੱਛਾ ਰਿਸਪੌਂਸ ਮਿਲਿਆ, ਮਤਲਬ ਇੱਕ ਕਹਿ ਲਓ ਪਰਫਾਰਮੈਂਸ ਸ਼ੁਰੂ ਇੱਕ ਬਿਜਲੀ ਤਰ੍ਹਾਂ ਸ਼ੁਰੂ ਔਰ ਬਿਜਲੀ ਤਰ੍ਹਾਂ ਖਤਮ ਹੋਈ ਹੈ। ਠੀਕ ਹੈ ਜੀ। ਔਰ ਰਹੀ ਗੱਲ ਮੈਡਮ ਆਪਣੀਆਂ ਜੜ੍ਹਾਂ ਦੀ, ਜੁੜਨਾ ਪੈਣਾ, ਨਹੀਂ ਤਾਂ ਅਵਾਰਾ ਪੰਛੀ ਦੀ ਤਰ੍ਹਾਂ ਕਿੱਥੇ ਚੱਲ ਜਾਏਗਾ ਪੰਜਾਬ, ਹਨਾ?
ਨਹੀਂ।
ਤਾਂ ਕੁਛ ਨਹੀਂ ਪਤਾ ਲੱਗਾ। ਵੈਸੇ ਹੀ ਜਿਹੜੇ ਹਾਲਾਤ ਬਣ ਰਹੇ ਨੇ ਨਾ ਅੱਜ ਕੱਲ੍ਹ ਦੇ ਯੂਥ ਨੂੰ ਲੈ ਕੇ, ਤੁਸੀਂ ਡਰੱਗ ਦੇਖ ਰਹੇ ਹੋ, ਸੋਸ਼ਲ ਇਨਵਾਇਰਨਮੈਂਟ ਦੇਖ ਰਹੇ ਹੋ ਨਾ, ਪੋਲੀਟਿਕਸ ਨੂੰ ਲੈ ਕੇ ਦੇਖ ਰਹੇ ਹੋ, ਕੁਝ ਵੀ ਅਨਸੇਫ ਸਟੇਟਸ ਹੋ ਰਿਹਾ ਸਾਰਾ ਕੁਝ। ਸਾਡਾ ਦੇਖੋ ਇੱਕ ਇੰਨੀ ਕੁ ਮਤਲਬ ਡਾਊਨਫਾਲ ਜਾ ਰਿਹਾ, ਸਾਡਾ ਯੂਥ ਵੀ ਬਾਹਰ ਜਾ ਰਿਹਾ, ਸਾਡੇ ਪੈਸੇ ਵੀ ਬਾਹਰ ਜਾ ਰਹੇ ਆ। ਮਤਲਬ ਅਸੀਂ ਪੈਸੇ ਵੀ ਦਿੱਤੇ ਉਹਨਾਂ ਨੂੰ ਔਰ ਅਸੀਂ ਯੰਗ ਜਨਰੇਸ਼ਨ ਨਾਲ ਪਾਵਰ ਵੀ ਦਿੱਤੀ ਉਹਨਾਂ ਨੂੰ। ਮਤਲਬ ਅਸੀਂ ਆਪਣਾ ਆਪ ਖੋਖਲਾ ਕਰਕੇ ਦੇ ਰਹੇ ਉਹਨਾਂ ਨੂੰ। ਤਰੱਕੀ ਤਾਂ ਯੂਰਪ ਹੀ ਕਰੇਗਾ ਨਾ। ਅਗਰ ਉਹ ਸਾਡੇ ਪੈਸੇ ਵੀ ਵਰਤੇਗਾ, ਸਾਡਾ ਯੂਥ ਵੀ ਵਰਤੇਗਾ। ਸਾਨੂੰ ਇੱਥੇ ਰਹਿਣਾ ਪੈਣਾ। ਅਗਰ ਅਸੀਂ ਇਹਨੂੰ ਕਹਿੰਦੇ ਨਾ ਸਿਰਫ ਭਾਰਤ ਮਾਤਾ ਦੀ ਜੈ ਕਹਿ ਕੇ, ਪੰਜਾਬ ਦੀਆਂ ਗੱਲਾਂ ਕਰਕੇ ਗੱਲ ਨਹੀਂ ਬਣਨੀ। ਜੁੜਨਾ ਪੈਣਾ, ਰਹਿਣਾ ਪੈਣਾ, ਕਰਨਾ ਪੈਣਾ। ਫੋਕੀਆਂ ਗੱਲਾਂ ਨਾਲ, ਨਾਅਰਿਆਂ ਨਾਲ ਗੱਲ ਨਹੀਂ ਬਣਨੀ। This is part and example of this.
Thank you so much, all of you. ਕਿੰਨਾ ਜੋਸ਼ ਹੈ ਪੂਰਾ Youth Festival ਨੂੰ ਲੈ ਕੇ?
ਪੂਰਾ ਪੂਰਾ, ਬਿਲਕੁਲ।
ਪੂਰਾ।
ਇਹਨਾਂ ਨੇ ਹੋਰ ਭਰਤਾ।
ਸੋ ਬਿਲਕੁਲ ਇਹ ਪੰਜਾਬ ਦੀ ਵੀ ਜਵਾਨੀ ਹੈ, Youth Festival ਦੇ ਵਿੱਚ ਉਹ ਕਲਚਰ ਪੇਸ਼ ਕਰ ਰਹੀ ਹੈ ਜਿਸ ਨੂੰ ਸ਼ਾਇਦ ਅੱਜ ਪੰਜਾਬੀ ਪਿੱਛੇ ਛੱਡਦੇ ਜਾ ਰਹੇ ਨੇ, ਭੁੱਲਦੇ ਜਾ ਰਹੇ ਨੇ। ਪੰਜਾਬ ਦੀਆਂ ਮੁਟਿਆਰਾਂ ਦੀ ਇੱਕ ਝਲਕ ਦਿਖਾਉਂਦੇ ਹਾਂ Youth Festival ਦੇ ਵਿੱਚ। ਤਾਂ ਤੁਸੀਂ ਦੇਖੋ ਕਿ ਇਹ ਕੁੜੀਆਂ ਜਿਹੜੀਆਂ ਦੇਖੋ ਕਿੰਨੀਆਂ ਸੱਜ ਚੁੱਕੀਆਂ ਵਾ ਤੇ ਅੱਜ ਖਾਸ ਫੋਕ ਆਰਕੈਸਟਰਾ ਦੇ ਵਿੱਚ ਪਰਫਾਰਮੈਂਸ ਦੇਣ ਵਾਲੀਆਂ ਨੇ। ਸੋ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਮੁਸਕਾਨ ਆਨੰਦ ਹੈ।
ਤਾਂ ਹੀ ਤੁਹਾਡੀ ਮੁਸਕਾਨ ਇੰਨੀ ਵਧੀਆ ਵਾ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਗੁਰਵਿੰਦਰ ਕੌਰ ਹੈ।
ਤੁਹਾਡਾ?
ਬਲਜੀਤ ਕੌਰ।
ਓਕੇ, ਸੋ ਢੋਲਕੀ ਫੜਿਆ ਹੋਇਆ ਹੱਥ ਦੇ ਵਿੱਚ, ਸਾਜ਼ ਫੜੇ ਹੋਏ ਆ, ਹਨਾ? ਇਹ ਮੈਨੂੰ ਇਨਫੋਰਮੇਸ਼ਨ ਦਿਓ ਥੋੜੀ।
ਇਹ ਸਾਜ਼ਾਂ ਦਾ ਮੇਨਲੀ ਅਸੀਂ ਪੰਜਾਬੀ ਕਲਚਰ ਨੂੰ ਦਰਸਾਉਣ ਲਈ ਯੂਜ਼ ਕਰਦੇ ਹਾਂ। ਅੱਜ ਸਾਡਾ ਫੋਕ ਆਰਕੈਸਟਰਾ ਹੈ, ਮੈਨੂੰ ਤਾਂ ਬਹੁਤ ਐਕਸਾਈਟਮੈਂਟ ਹੈ ਕਿਉਂਕਿ ਮੇਰਾ ਫਸਟ ਈਅਰ ਹੈ। ਬਹੁਤ ਮੈਂ ਪ੍ਰੀਪਰੇਸ਼ਨਸ ਕੀਤੀ ਹੈ ਤੇ ਅੱਜ ਹੁਣ ਮੈਨੂੰ ਇਹ ਹੈ ਕਿ ਮੈਂ ਫਸਟ ਪ੍ਰਾਈਜ਼ ਲੈ ਕੇ ਜਾਵਾਂ।
ਓਕੇ, ਵਾਓ, ਵੀ ਆਲ ਦਾ ਬੈਸਟ ਹੈ, ਤੁਸੀਂ ਫਸਟ ਹੀ ਆਓ। ਤੇ ਤੁਹਾਡੀ ਐਕਸਾਈਟਮੈਂਟ ਕਿੰਨੀ ਕੁ?
ਸਾਡੀ ਵੀ ਐਕਸਾਈਟਮੈਂਟ ਬਹੁਤ ਜ਼ਿਆਦਾ ਕਿਉਂਕਿ ਫਸਟ ਟਾਈਮ ਕੀਤਾ ਹੈ ਪਾਰਟਿਸਪੇਟ ਤੇ ਅਸੀਂ ਵਧੀਆ ਦੇਣਾ ਚਾਹੁੰਦੇ ਤੇ ਪੋਜੀਸ਼ਨ ਲੈ ਕੇ ਜਾਣਾ ਚਾਹੁੰਦੇ ਹਾਂ।
ਤੁਸੀਂ ਨਰਵਸ ਹੋ ਕਿ ਐਕਸਾਈਟਡ ਹੋ ਪੂਰੇ?
ਐਕਸਾਈਟਡ ਹੈ।
ਵਾਓ, ਤੇ ਕਿੰਨੀ ਪ੍ਰੈਪਰੇਸ਼ਨ ਕੀਤੀ, ਕਿੰਨਾ ਸਮਾਂ ਲੱਗ ਗਿਆ?
ਸਾਨੂੰ ਮੰਥ ਹੋ ਗਿਆ ਪ੍ਰੈਪਰੇਸ਼ਨ ਕਰਦੇ ਹੋਏ। ਬਹੁਤ ਅੱਛਾ ਮਤਲਬ ਸਾਨੂੰ ਮਿਲਿਆ ਸਿੱਖਣ ਵਾਸਤੇ ਵੀ ਕਿ ਆਪਾਂ ਸਾਜ਼ਾਂ ਨੂੰ ਕਿਵੇਂ ਵਜਾਉਂਦੇ ਆ, ਲੋਕ ਸਾਜ਼ਾਂ ਨੂੰ ਕਿਵੇਂ ਆਪਾਂ ਦਰਸਾਉਂਦੇ ਪਏ ਆ, ਤੇ ਬਹੁਤ ਅੱਛਾ ਲੱਗਿਆ, ਐਕਸਾਈਟਮੈਂਟ ਹੈ ਦਿਲ ਦੇ ਵਿੱਚ।
ਪਹੁੰਚੇ ਹੋਏ ਹਾਂ ਪੰਜਾਬ ਯੂਨੀਵਰਸਿਟੀ ਦੇ ਜ਼ੋਨਲ Youth Festival ਜੋ ਕਿ DAV college ਦੇ ਵਿੱਚ ਆਰਗੇਨਾਈਜ਼ ਕੀਤਾ ਗਿਆ ਤੇ ਪਾਰਟਿਸਪੈਂਟਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣੀ ਹੈ, ਜਿਹੜੇ ਕਿ ਅੰਦਰ ਸਪੀਚ ਦਾ ਕੰਪੀਟੀਸ਼ਨ ਸੀ, ਪਰ ਬਹੁਤ ਹੀ ਮੋਸਟ ਟੈਲੈਂਟਡ ਜੋ ਪਾਰਟਿਸਪੈਂਟ ਸੀ ਉਹਨਾਂ ਦੇ ਨਾਲ ਮਿਲਵਾਉਂਦੇ ਹਾਂ ਤੁਹਾਨੂੰ। ਨਾਮ ਕੀ ਹੈ ਤੁਹਾਡਾ?
ਗੁਰਅਮ੍ਰਿਤ ਕੌਰ।
ਗੁਰ ਅੰਮ੍ਰਿਤ ਕੌਰ, ਇੰਗਲਿਸ਼ ਦੇ ਵਿੱਚ ਵਾਹ ਕਿਆ ਸਪੀਚ ਦਿੱਤੀ, ਮਤਲਬ ਅਸੀਂ ਤਾਂ ਕਾਇਲ ਹੋ ਗਏ, ਇੰਨੀ ਸੋਹਣੀ ਇੰਗਲਿਸ਼। ਕਿਸ ਤਰੀਕੇ ਦੀ ਪ੍ਰੈਪਰੇਸ਼ਨ ਰਹੀ, ਐਕਸਾਈਟਡ ਸੀ ਜਾਂ ਨਰਵਸ ਸੀ?
ਨਰਵਸ।
ਨਰਵਸ ਸੀ?
ਨਰਵਸ।
ਪਰ ਤੁਹਾਡਾ ਕਿਤੇ ਵੀ ਲੱਗਾ ਨਹੀਂ, ਜਿੱਦਾਂ ਤੁਸੀਂ ਬੋਲਣ ਦਾ ਅੰਦਾਜ਼ ਸੀ, ਕਿਤੇ ਵੀ ਨਹੀਂ ਲੱਗਾ ਤੁਸੀਂ ਨਰਵਸ ਸੀ।
ਸਟੇਜ ਤੇ ਜਾਣ ਤੋਂ ਪਹਿਲਾਂ ਨਰਵਸਨੈਸ ਐਂਡ then ਫਿਰ ਇੱਕ ਵਾਰ ਤੁਸੀਂ ਸਟੇਜ ਤੇ ਆ ਗਏ, ਫਿਰ ਉੱਥੇ ਨਰਵਸ ਹੋਣ ਨੂੰ ਰਹਿ ਕੀ ਗਿਆ? ਕੁਝ ਕਰ ਨਹੀਂ ਸਕਦੇ, ਬੋਲਣਾ ਤਾਂ ਹੈ ਹੀ ਹੈ। You have to give your best. ਤੇ ਬਸ ਫਿਰ ਉੱਥੇ ਜਾ ਕੇ ਤਾਂ ਰੱਬ ਜਾਣੇ, ਉੱਥੇ ਬਸ ਚਲੇ ਗਏ and start speaking and just leave the faith on the God.
ਬੱਚਾ ਜਿਹੜਾ ਉਤਸ਼ਾਹ ਦੇ ਵਿੱਚ ਹੈ, ਸੋ ਕਿਵੇਂ ਦਾ ਮਾਣ ਜਿਹੜਾ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿਉਂਕਿ ਇਹ ਸਾਡੇ ਹੀ ਕਾਲਜ ਵਿੱਚ ਹੈ ਤੇ ਅਸੀਂ ਹੋਸਟ ਕਰ ਰਹੇ ਹਾਂ ਔਰ ਅਸੀਂ ਆਰਗੇਨਾਈਜ਼ਿੰਗ ਟੀਮ ਦੇ ਮੈਂਬਰ ਨੇ।
ਤੇ ਜਿੰਨੇ ਵੀ ਪੰਜਾਬ ਦੇ ਨੀਅਰਲੀ 25 ਕਾਲਜਸ ਸਾਡੇ ਕਾਲਜ 'ਚ ਆ ਕੇ ਪਾਰਟੀਸਪੇਟ ਕਰ ਰਹੇ ਆ ਤੇ ਮੋਰ ਦੈਨ 70 ਆਈਟਮਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ, ਜਿਹਦੇ ਵਿੱਚ ਕਿ ਹੈਰੀਟੇਜ ਆਈਟਮਸ, ਜਿੱਦਾਂ ਪਰਾਂਦਾ ਬਣਾਉਣਾ, ਨਾਲੇ ਬਣਾਉਣੇ, ਚੀਕੂ, ਇਨੂ, ਇਹਨਾਂ ਆਈਟਮਸ ਤੋਂ ਲੈ ਕੇ ਥੀਏਟਰ ਦੀ ਆਈਟਮਸ, ਮਿਊਜ਼ਿਕ ਦੀ ਆਈਟਮਸ, ਬਹੁਤ ਸਾਰੀਆਂ ਆਈਟਮਸ ਨੂੰ ਆਪਾਂ ਆਰਗੇਨਾਈਜ਼ ਕਰਦੇ ਹਾਂ ਡਿਫਰੈਂਟ ਵੈਨਿਊਜ਼ ਤੇ। ਸਾਡੇ ਲਈ ਚੈਲੰਜ ਤਾਂ ਨਹੀਂ ਹੈ ਕਿਉਂਕਿ ਆਪਾਂ ਦੂਜੀ ਤੀਜੀ ਵਾਰ ਲਗਾਤਾਰ ਹੀ ਇਨਵੋਲਵ ਹੋ ਰਹੇ ਹਾਂ ਇਹਦੇ ਵਿੱਚ, ਬਟ ਸਟਿਲ ਸਾਨੂੰ ਅੱਛਾ ਲੱਗਦਾ ਆ, ਗਰਵ ਮਹਿਸੂਸ ਹੁੰਦਾ ਹੈ ਕਿ we are organizing it very well. ਤੇ ਇਸ ਦੇ ਨਾਲ ਨਾਲ ਹੀ ਮੈਂ ਤੁਹਾਡੇ ਚੈਨਲ ਦਾ, ਡੇਲੀ ਪੋਸਟ ਦਾ ਬਹੁਤ ਧੰਨਵਾਦ ਕਰ ਰਿਹਾ ਕਿਉਂਕਿ ਤੁਸੀਂ ਇਸ ਪੰਜਾਬ ਦੀ ਵਿਰਾਸਤ ਨੂੰ, ਪੰਜਾਬ ਦੇ ਯੂਥ ਦੇ ਮੇਲੇ ਨੂੰ ਕਵਰ ਕਰਕੇ ਥਰੂ ਆਊਟ ਦਾ ਪੰਜਾਬ ਇਹਨੂੰ ਰਿਲੇ ਕਰ ਰਹੇ ਹੋ।
ਜੀ ਬਿਲਕੁਲ। ਸੋ ਲੱਗਦਾ ਹੈ ਤੁਸੀਂ ਵੀ ਇੱਕ ਟੀਚਰ ਹੋ, ਕੀ ਲੱਗਦਾ ਹੈ Youth Festival ਦੇ ਨਾਲ ਜਿਹੜਾ ਕੌਨਫੀਡੈਂਸ ਹੈ ਬੱਚਿਆਂ ਦੇ ਵਿੱਚ ਉਹ ਬਿਲਡ ਹੁੰਦਾ ਹੈ?
ਹਾਂਜੀ ਮੈਮ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਕਰਮਵੀਰ ਕੌਰ, ਮੈਂ ਖਾਲਸਾ ਕਾਲਜ ਗੜ੍ਹਦੀਵਾਲਾ ਵਿਖੇ ਫਿਜ਼ਿਕਸ ਪ੍ਰੋਫੈਸਰ ਦੀ ਸੇਵਾ ਨਿਭਾ ਰਹੀ ਹਾਂ। ਜਿਵੇਂ ਕਿ ਤੁਸੀਂ ਪ੍ਰਸ਼ਨ ਕੀਤਾ, ਇਸ ਦੇ ਨਾਲ ਕੌਨਫੀਡੈਂਸ ਬੂਸਟ ਅਪ ਹੁੰਦਾ ਹੈ, ਇਹ ਤੁਹਾਡਾ ਪ੍ਰਸ਼ਨ ਬਿਲਕੁਲ ਸਹੀ ਹੈ। ਮੈਂ ਇੱਥੇ ਆ ਕੇ ਦੇਖਿਆ, ਜਿਹੜਾ ਬੱਚਿਆਂ ਨੇ, ਮੈਂ ਡਿਬੇਟ ਤੇ ਬੱਚੇ ਲੈ ਕੇ ਆਈ ਹਾਂ, ਉਸ ਦੇ ਨਾਲ ਡਿਬੇਟ ਦੇਣ ਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਸਾਰਾ ਭਾਰੀ ਉਤਸ਼ਾਹ ਆਇਆ। ਬੱਚਿਆਂ ਨੇ ਵੱਖ-ਵੱਖ ਪਲੇਟਫਾਰਮਸ ਤੋਂ ਆ ਕੇ ਆਪਣੇ ਕੌਨਫੀਡੈਂਸ ਨੂੰ ਬੂਸਟ ਅਪ ਕੀਤਾ। ਜਿਵੇਂ ਕਿ ਸਾਡੇ ਕਾਲਜ ਦੇ ਬਹੁਤ ਸਾਰੇ ਵਿਦਿਆਰਥੀ ਆਏ ਹੋਏ ਹਨ। ਪਹਿਲਾਂ ਉਹਨਾਂ ਨੇ ਬਹੁਤ ਮਿਹਨਤ ਕੀਤੀ, ਫਿਰ ਉਹਨਾਂ ਨੇ ਆਪਣੇ ਆਪ ਨੂੰ ਹੋਰ ਨਿਖਾਰਿਆ। ਇਸ ਦੇ ਨਾਲ ਕੀ ਹੁੰਦਾ ਹੈ, ਇੱਕ ਬੱਚੇ ਦੀ ਓਵਰਆਲ ਪਰਸਨੈਲਿਟੀ ਨਿਖਰਦੀ ਹੈ, ਕਿਉਂਕਿ ਪਹਿਲਾ ਬੱਚਾ ਹੁੰਦਾ ਹੈ ਸਿਰਫ ਕਾਲਜ ਤੱਕ ਸੀਮਿਤ ਰਹਿੰਦਾ ਹੈ। ਫਿਰ ਜਦੋਂ ਆਪਾਂ ਇਹਨਾਂ ਨੂੰ Youth Festival ਦੇ ਵਿੱਚ ਭਾਗ ਦਿਵਾਉਂਦੇ ਹਨ ਤਾਂ ਉਸ ਦੇ ਨਾਲ ਉਹ ਬੱਚੇ ਦੀ ਕੀ ਹੁੰਦਾ, ਓਵਰਆਲ ਪਰਸਨੈਲਿਟੀ ਨਿਕਲਣ ਨਾਲ ਕਿ ਜਿਹੜਾ ਕੌਨਫੀਡੈਂਸ ਹੈ ਨਾ, ਓਵਰ ਲਾਈਫ ਦੇ ਵਿੱਚ ਉਹਨੂੰ ਕੰਮ ਆਉਂਦਾ ਆ। ਇਸ ਦੇ ਲਈ ਸਾਡੇ ਕਾਲਜ ਦੇ ਪ੍ਰਿੰਸੀਪਲ ਸਾਹਿਬ, ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ, ਟੀਚਰਸ ਨੇ ਡਿਊਟੀਆਂ ਲਗਵਾਈਆਂ ਤੇ ਜਿਸ ਕਰਕੇ ਸਾਡੇ ਕਾਲਜ ਦੀਆਂ ਬਹੁਤ ਪ੍ਰਾਈਜ਼ਸ ਵੀ ਆਏ ਹਨ ਅਲੱਗ-ਅਲੱਗ ਡਿਪਾਰਟਮੈਂਟ 'ਚੋਂ। ਤੇ ਮੈਂ ਇਹ ਵਿਸ਼ੇਸ ਦਿੰਦੀ ਹਾਂ ਕਿ ਮੈਂ ਹਰੇਕ ਸਾਲ ਆਵਾਂ, ਬੱਚਿਆਂ ਨੂੰ ਲੈ ਕੇ ਆਵਾਂ ਤੇ ਇਸੇ ਤਰ੍ਹਾਂ ਹੀ ਮੇਰੇ ਕਾਲਜ ਦੇ ਬੱਚਿਆਂ ਦਾ ਕੌਨਫੀਡੈਂਸ ਬੂਸਟ ਅਪ ਹੁੰਦਾ ਰਹੇ। ਤੇ ਇਹਨਾਂ ਦਾ DAV college ਵਾਲਿਆਂ ਦਾ ਪ੍ਰਬੰਧ ਵੀ ਬਹੁਤ ਵਧੀਆ, ਉਹ ਵੀ ਦੇਖ ਕੇ ਮੈਨੂੰ ਬਹੁਤ ਖੁਸ਼ੀ ਹੈ। ਇਸ ਲਈ thank you sir.
ਜ਼ਰੂਰ ਦਿਖਾਓ ਕਿ ਕਿਸ ਤਰੀਕੇ ਦੇ ਨਾਲ ਯੂਥ ਤਿਆਰ ਹੋ ਚੁੱਕੀ ਹੈ। ਵੀ ਇਸੇ ਕਾਲਜ ਦੇ ਹੋ?
ਹਾਂਜੀ ਹਾਂਜੀ, ਹਾਂਜੀ ਹਾਂਜੀ।
DAV college? ਅੱਛਾ, ਤੇ ਅੱਜ ਕਿਹੜੀ ਪਰਫਾਰਮੈਂਸ ਤੁਸੀਂ ਦਿੱਤੀ ਹੈ?
ਅੱਜ ਅਸੀਂ ਤਾਂ ਨਹੀਂ ਦਿੱਤੀ, ਅਸੀਂ ਦੇਖੇ ਆ ਪਰਫਾਰਮੈਂਸ। ਹਾਂਜੀ, ਅਸੀਂ ਨਹੀਂ ਪਾਰਟੀਸਪੇਟ।
ਵੱਖ-ਵੱਖ ਕਾਲਜ ਤੁਹਾਡੇ ਅੱਜ ਕਾਲਜ ਦੇ ਵਿੱਚ ਐਂਟਰ ਕੀਤੇ ਆ, ਤਾਂ ਕਿਹੜੀ ਚੀਜ਼ ਜਾਂ ਕਿਹੜਾ ਵੈਨਿਊ ਦੇ ਵਿੱਚ ਜੋ ਪਰਫਾਰਮੈਂਸ ਹੋਈ ਆ ਸਭ ਤੋਂ ਵੱਧ ਪਸੰਦ ਆਈ?
ਸਾਨੂੰ ਗਿੱਧਾ ਪਸੰਦ ਆਇਆ ਬਹੁਤ ਜ਼ਿਆਦਾ।
ਹਾਂਜੀ, ਅੱਜ ਜਿਹੜਾ show ਸੀਗਾ ਉਹ ਵੀ ਵਧੀਆ ਸੀਗੇ।
DAV college
ਹਾਂਜੀ, ਸਾਰਾ ਕੁਝ ਵਧੀਆ, ਟੈਂਟ ਵੀ ਵਧੀਆ ਲਾਇਆ।
ਥੀਏਟਰ ਦੇਖਿਆ, ਥੀਏਟਰ ਦੇ ਵਿੱਚ ਕਿਹੜਾ ਕਨਸੈਪਟ ਸਭ ਤੋਂ ਵੱਧ ਲੱਗਾ ਵਧੀਆ?
ਕਿਹੜਾ ਲੱਗਾ ਵੀ ਅਸੀਂ ਸਾਰੇ ਵਧੀਆ ਹੈ ਜੀ।
ਸਾਰੇ ਵਧੀਆ ਲੱਗੇ
ਹਮੇਸ਼ਾ ਤੁਹਾਡੇ ਕਾਲਜ ਦੇ ਵਿੱਚ ਇਹੋ ਜਿਹੇ ਕਨਸੈਪਟ ਕਰਵਾਏ ਜਾਂਦੇ ਆ?
ਬਹੁਤ ਵਧੀਆ, ਹਰੇਕ ਸਾਲ
ਬਹੁਤ ਵਧੀਆ।
ਮੈਡਮਾਂ ਬਹੁਤ ਚੰਗੀ ਹੈ ਇੱਥੇ ਸਾਰੇ ਦੇ ਸਰ ਬਹੁਤ ਚੰਗੇ ਆ, ਯਾਨੀ ਬਹੁਤ ਵਧੀਆ ਮਾਹੌਲ ਆ, ਖਾਣ ਪੀਣ ਦਾ ਵੀ ਵਧੀਆ ਪ੍ਰੋਗਰਾਮ ਕੀਤਾ ਆ, ਟੈਂਟ ਟੁੰਟ ਸਾਰਾ ਬਹੁਤ ਕੁਝ ਵਧੀਆ ਹੈ, ਜਿੰਨੀ ਸਜਾਵਟ ਕੀਤੀ।
ਅੱਛਾ, ਕਾਲਜ ਦੇ ਵਿੱਚ ਨਾ ਕੁਝ ਇੱਕ ਬੱਚੇ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਸਿਰਫ ਦੇਖਣਾ ਪਸੰਦ ਕਰਦੇ ਆ, ਖੁਦ ਨਹੀਂ ਹਨਾ ਕੋਈ ਪਰਫਾਰਮੈਂਸ ਦਿੰਦੇ। ਤੁਸੀਂ ਕਿਹੜੇ ਹੋ ਮੈਨੂੰ ਇਹ ਦੱਸੋ, ਦੇਖਣ ਵਾਲੇ ਆ ਕਿ ਜਾਂ ਪਰਫਾਰਮ ਕਰਨ ਵਾਲੇ ਆ?
ਅਸੀਂ ਦੇਖਣ ਵਾਲੇ ਆ ਜੀ।
ਅਸੀਂ ਦੇਖਣ ਵਾਲੇ ਹੀ ਆ।
ਜਿੱਥੇ ਕਿ ਅੱਜ ਪੰਜਾਬ ਯੂਨੀਵਰਸਿਟੀ ਦਾ zonal youth festival DAV college ਦੇ ਦੁਆਰਾ ਆਰਗੇਨਾਈਜ਼ ਕੀਤਾ ਗਿਆ ਤੇ ਉੱਥੇ ਹੀ ਪ੍ਰਿੰਸੀਪਲ ਜਿੱਥੇ ਮੌਜੂਦ ਨੇ ਤੇ ਡਾਇਰੈਕਟਰ ਸਾਹਿਬ ਖੁਦ ਪਹੁੰਚੇ ਨੇ। ਯੂਥ ਫੈਸਟੀਵਲ ਜਿਹੜਾ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਦਾ ਬਹੁਤ ਵੱਡਾ ਫੈਸਟੀਵਲ ਅੱਜ ਡੀਏਵੀ ਕਾਲਜ ਦੇ ਵਿੱਚ ਪਰਫਾਰਮ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਪੂਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਮੁਬਾਰਕਾਂ ਵਾਂ ਕਿ ਬਹੁਤ ਸਕਸੈਸਫੁਲ ਰਹੇ ਐਨੇ ਦਿਨ ਤੇ ਕੱਲ ਲਾਸਟ ਹੈ। ਅੱਜ ਵੀ ਬੱਚਿਆਂ ਦੇ ਵਿੱਚ ਹਰ ਦਿਨ ਜਿਹੜਾ ਉਨਾ ਹੀ ਉਤਸ਼ਾਹ ਵਾ। ਸੋ ਤੁਹਾਡੇ ਇਸ ਕਦਮ ਨੂੰ ਪਹਿਲਾਂ ਤਾਂ ਬਹੁਤ ਵੱਡੀ ਸ਼ਲਾਘਾ ਵਾ। ਲੱਗਦਾ ਕਿ ਯੂਥ ਫੈਸਟੀਵਲ ਦੀ ਅੱਜ ਦੇ ਸਮੇਂ ਦੇ ਵਿੱਚ ਯੂਥ ਦੇ ਲਈ ਬਹੁਤ ਵੱਡੀ ਇੰਪੋਰਟੈਂਸ ਹੈ।
ਇਹ ਬਿਲਕੁਲ ਤੁਸੀਂ ਸਹੀ ਆਖਿਆ ਹੈ ਕਿ ਵੀ ਬੱਚਿਆਂ ਲਈ ਅੱਜ ਦੇ ਸਮੇਂ ਦੇ ਵਿੱਚ youth activities, cultural activities, sports activities ਬਹੁਤ ਇੰਪੋਰਟੈਂਟ ਹੈ ਤੇ ਉਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੀ ਪੰਜਾਬ ਯੂਨੀਵਰਸਿਟੀ ਦਾ ਇਹ ਜਿਹੜਾ ਯੂਥ ਕਲਚਰ ਜਿਹੜਾ ਡਿਵੈਲਪਮੈਂਟ ਪ੍ਰੋਗਰਾਮ ਅਸੀਂ ਚਲਾਉਂਦੇ ਹਰ ਸਾਲ, ਤੇ ਇਸ ਸਾਲ ਜਿਹੜਾ ਜ਼ੋਨਲ ਲੈਵਲ ਦਾ ਜਿਹੜਾ ਕੰਪੀਟੀਸ਼ਨ ਹੈ, ਡੀਏਵੀ ਕਾਲਜ ਹੁਸ਼ਿਆਰਪੁਰ 'ਚ ਹੋ ਰਿਹਾ। ਇਸ ਤੋਂ ਪਹਿਲਾਂ ਵੀ ਡੀਏਵੀ ਕਾਲਜ ਹੁਸ਼ਿਆਰਪੁਰ ਕਈ ਵਾਰੀ ਇਹੋ ਜਿਹੀ ਐਕਟੀਵਿਟੀਜ਼ ਕਰਾ ਚੁੱਕੀ।
ਯੂਥ ਫੈਸਟੀਵਲ ਉਹ ਚੀਜ਼ ਹੈ ਜਿਹੜੀ ਬੱਚਿਆਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਡ ਕਰਦੀ ਹੈ। ਇੱਥੋਂ ਹੀ ਨਿਕਲ ਕੇ ਬਹੁਤ ਵੱਡੇ ਕਲਾਕਾਰ ਜਿਹੜੇ ਬਣਦੇ ਨੇ। ਸੋ ਇਹਨਾਂ ਚੀਜ਼ਾਂ ਦੀ ਸ਼ਲਾਘਾ ਕਰਨੀ ਉਨੀ ਹੀ ਬਣਦੀ ਹੈ।